Hello guys, welcome to my new vlog. ਸਵਾਗਤ ਕਰਦਾ ਆਪਾਂ ਇਹਨਾਂ ਵਲੌਗ ਦੇ ਵਿੱਚ। ਤੇ ਅੱਜ ਦਾ ਸਮਾਚਾਰ ਇਦਾਂ ਵੀ ਸਾਡੀ ਵੀਡੀਓ ਆ ਗਈ ਆ, ਬਾਕੀ ਮੱਖੀ ਸਾਡੀ ਵੀਡੀਓ ਆ ਗਈ, ਕਮੇਡੀ ਵੀਡੀਓ ਟਿਊਸ਼ਨ ਟੀਚਰ ਤੇ। ਤੁਸੀਂ ਜਾ ਕੇ ਚੈੱਕ ਕਰਿਓ, ਮੈਂ ਡਿਸਕ੍ਰਿਪਸ਼ਨ ਵਿੱਚ ਲਿੰਕ ਲਾ ਦੂੰਗਾ। ਚੈੱਕ ਕਰਕੇ ਕਮੈਂਟ ਕਰਕੇ ਜਰੂਰ ਦੱਸਿਓ ਚੰਗੀ ਲੱਗੀ ਤੇ ਸ਼ੇਅਰ ਜਰੂਰ ਕਰਿਆ ਕਰੋ। ਬਾਕੀ ਵਲੌਗ ਕੋਈ ਗੱਲ ਨਹੀਂ, ਹੌਲੀ ਹੌਲੀ ਕੰਟੀਨਿਊ ਕਰਦੇ ਇਦਾਂ ਹੀ, ਜਿੱਦਾਂ ਜਿੱਦਾਂ ਵੀ ਜੋ ਬਣੀ ਉਹ ਬਣਾਈ ਜਾਂਦੇ ਆ। ਬਾਕੀ ਉਹ ਬੈਠਾ ਇੰਦਰ ਲੰਮੇ ਪਿਆ, ਲਾਗੇ ਬਲੂੰਗਾ ਪਿਆ ਇਹਦੇ।
ਹੈਲੋ ਗਾਇਸ, ਹੈਲੋ ਗਾਇਸ, ਬਲੂੰਗਾ ਚੈੱਕ ਕਰੋ ਗਾਇਸ।
ਭੋਲੂ ਹੈਲੋ ਕਰ। ਹੈਲੋ ਗਾਇਸ, ਬਲੂੰਗਾ ਚੈੱਕ ਕਰੋ। ਭੋਲੂ ਹੂੰ ਹੂੰ, ਲੈ ਨੂਰ ਆ ਗਈ, ਲਾਇਆ ਗੱਲਾਂ ਤੇ ਪਰੇ ਕਰ ਹੱਥ। ਕੀ ਲਾਈ ਆ?
ਕਰੀਮ।
ਤਰੀਮ ਕਰੀਮ ਹੁੰਦੀ ਆ। ਚਲੋ ਠੀਕ ਆ, ਮਿਲਦਾ ਤੁਹਾਨੂੰ ਬਾਅਦ ਚ, ਕਰਦੇ ਆਂ ਵਲੌਗ ਕੰਟੀਨਿਊ। ਹੁਣ ਜਾਂਦੇ ਮਾੜਾ ਮੋਟਾ ਸੈਰ ਕਰਨ ਮੋਟਰਸਾਈਕਲ ਤੇ, ਪਿੰਡ ਦਾ ਫੇਰਾ ਮਾਰ ਆਈਏ। ਮੈਂ ਤੇ ਇੰਦਰਜੀਤ, ਇੰਦਰਜੀਤ ਕੀ ਨਾ ਇੰਦਰ ਦੋਵੇਂ ਜਣੇ ਜਾਂਦੇ ਸਪਲੈਂਡਰ ਤੇ। ਗਲੀ ਤੇ ਵਿੱਚ ਘੇਰ ਹੈ
ਬੰਦ ਬੜਾ ਹੁੰਦਾ, ਬੰਦ ਬੜਾ ਹੁੰਦਾ,
ਸਪਲੈਂਡਰ ਯਾਰਾਂ ਦਾ ਠੰਡਾ ਹੋ ਗਿਆ ਜਾਂ ਪਤਾ ਨੀ ਕੀ ਚੱਕਰ ਹੀ।
ਠੰਡਾ ਹੋ ਗਿਆ ਯਾਰ।
ਜਾਣਦੇ ਜਾਣਦੇ ਬਈ ਜਾਣੇ ਹੁਣ ਬਾਹਰ-ਬਾਹਰ ਪਿੰਡ ਦੇ ਕਰਕੇ ਆਉਂਦੇ ਸੈਰ। ਚੱਲ ਬਈ ਚੱਲ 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 ਚੱਲ। ਸੋ ਗਾਇਸ, ਹੁਣ ਡਿਸਕਸ ਹੋਣ ਡਿਆ ਸਾਡੀ ਜੇ ਨਵੀਂ ਵੀਡੀਓ ਆਈ ਨਾ ਉਹਦੇ ਬਾਰੇ, ਮਤਲਬ ਵੀ ਕਿੱਦਾਂ ਦੀ ਬਣੀ, ਕੀ ਹਿਸਾਬ ਕਿਤਾਬ ਹੈ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ।
ਤਾਂ ਮੇਰੀ ਪੂਰੀ ਕਲੇਜੀ ਨਾਲ ਲਾਉਂਦਾ, ਮੈਨੂੰ ਤਾਂ ਵੀ ਗੁੱਸਾ ਨਹੀਂ ਲੱਗਣਾ।
ਹੁਸਨ ਦੱਸੋ ਫਿਰ ਕਿੱਦਾਂ ਰਿਸਪੌਂਸ ਮਿਲਿਆ?
ਪਰ ਇਹ ਕਿ ਉਹਨੇ ਉਹ ਝੂਠ ਵਾਲੀ
ਹਾਂ, ਬਹੁਤ ਵਧੀਆ ਮਿਲਦਾ।
ਤੈਨੂੰ ਤਾਂ ਜ਼ਿਆਦਾ ਵਧੀਆ ਮਿਲ ਜਾਣਾ।
ਆਹੋ,
ਚਿੱਟਾ ਜਿਹਾ ਬੜਾ ਲੱਗਣ ਡਿਆ ਜੇ, ਕੀ ਗੱਲ ਇਧਰੇ?
ਉਹ ਗੋਰਾ ਹੋ ਗਿਆ ਮੈਂ ਅੱਗੇ ਨਾਲੋਂ।
ਨਹੀਂ, ਨਹਾਤਾ ਨਾ ਅੱਜ।
ਹਾਂਜੀ
ਨਹਾਤਾ, ਪਰ ਗਾਇਸ ਤੇਲ ਨਹੀਂ ਲਾਇਆ ਇਹ ਬੰਦੇ ਨੇ।
ਤੇਲ ਨੇ ਲਾਇਆ, ਵੇਖੋ।
ਵਿਖਾਈ ਬਾਵਾਂ।
ਖੁਸ਼ਕੀ ਮੈਨ, ਵੇਖੋ ਕਿੰਨੀ ਖੁਸ਼ਕੀ ਹੈ।
ਓ ਖੁਸ਼ ਕੀ ਮੈਂ ਆ, ਖੁਸ਼ ਕੀ ਮੈਂ ਇਹ ਕਰਨੇ ਵਾ
ਉਹ ਯਾਰ, ਹੁਣ ਹਨੇਰਾ ਹੋਇਆ ਨਾ ਤੇ ਤੇਲ ਤਾਂ ਨਹੀਂ ਲਾਇਆ ਬਾਵਾਂ ਨੂੰ, ਫਿਰ ਜੁੱਲਿਆਂ ਨੂੰ ਲੱਗ
ਤੇ ਕਿਹੜਾ ਕਿਹਨੂੰ ਦਿਖਣੀ ਏ,
ਆਪੇ ਹਨੇਰੇ 'ਚ ਕਿਹੜੇ ਦਿਖਣੇ
ਜਾਂਦਾ ਆ।
ਤੇ ਕਿਹੜਾ ਕਿਹਨੂੰ ਖੁਸ਼ਕੀ ਦਿਖਣੀ ਹੁਣ?
ਪਿੰਡੇ ਤੇ ਤੇਲ ਤਾਂ ਪਿੰਡੇ ਸਵੇਰ ਹੋਵੇ ਤੇ ਫਿਰ ਬੰਦਾ ਤੇਲ ਲਾ ਲੈਂਦਾ, ਰਾਤ ਨਹੀਂ ਲਾਈਦਾ।
ਨਹੀਂ ਆ, ਨਹੀਂ ਆਂਦਾ ਨਾ, ਇਸ ਵੇਲੇ ਕਿਹੜੀ ਖੁਸ਼ਕੀ ਦਿਖਣੀ ਆ।
ਉਹ
ਆ।
ਆਹੋ, ਤਾਂ ਹੀ ਇਹ ਵੀ ਗੱਲ ਆ।
ਗੱਲਾਂ ਤੇ ਵੀ ਆਈ ਇਧਰੇ ਐਨ ਕਰੀ। ਨਹੀਂ, ਗੱਲਾਂ ਤੁਹਾਡੀਆਂ ਕਿਊਟ ਆ।
ਉਹ ਬੱਸ ਕਰ ਹੁਣ ਤੂੰ ਤੇ ਦੱਸ।
ਕੀ
ਤੂੰ ਤੇ ਲਾਹੀ ਜਾਣ ਡਿਆ।
ਹਾਂ, ਤੂੰ ਤੇ ਹੁਣ
ਆ ਪਲਾਜੋ, ਉਹ ਪਜਾਮਾ।
ਬੈਲ ਲਿਆ ਪਜਾਮਾ ਬੈਲ ਬੋਰਡ।
ਕਿਹੜਾ ਬੈਲ ਬੋਰਡ ਆਹ?
ਗਾਇਜ਼, ਤੁਸੀਂ ਦੇਖ ਸਕਦੇ ਬੈਲ ਬੋਰਡ।
ਵੇਖੋ, ਆਹ ਵੇਖੋ। ਨਹੀਂ, ਇਹ ਇਹ ਲੱਗਦਾ ਨਾਲ ਦੀ ਦਾ ਪਾਇਆ ਵਾ, ਇਹਦੇ ਜਨਾਨੀਆਂ ਪਾਉਂਦੀਆਂ ਨੇੜੇ ਨੇੜੇ ਖੁੱਲੇ।
ਨਹੀਂ,
ਕਿਹੜਾ ਪਜਾਮਾ ਵਾ ਇਹ?
ਪਲਾਜੋ।
ਬੈਲ ਬੋਟਨ ਨਹੀਂ, ਪਜਾਮਾ ਬੈਲ ਬੋਟਨ।
ਸ਼ਰਾਰਾ ਏ, ਸ਼ਰਾਰਾ। ਇਹ ਉਹ ਸ਼ਰਾਰਾ ਜਿਹੜਾ ਲੈ ਦੇ ਮੈਨੂੰ ਸੋਹਣਾ ਸ਼ਰਾਰਾ। ਇਹਨੇ ਕਿਹਾ ਇਹਨੂੰ ਫਿਰ ਸ਼ਰਾਰਾ ਲੈਤਾ,
ਸ਼ਰਾਰਾ ਤੇ ਇਹਨੇ ਇਹਨੇ ਇਹ ਇਹਨੇ ਲੈ ਲਿਆ ਵਿਚਾਰੇ ਨੇ ਸ਼ਰਾਰਾ, ਤੇ ਤਾਈਆਂ ਬੈ
ਇਹਨੇ ਲੈ ਲਿਆ ਵਾ।
ਓਏ ਨਹੀਂ, ਲੈ ਤੇ ਲਿਆ ਸ਼ਰਾਰਾ, ਓ ਲੈ ਤੇ ਲਿਆ ਸ਼ਰਾਰਾ, ਪਰ ਪੈ ਗਿਆ ਖਲਾਰਾ ਇਧਰੇ।
ਤਾਈਆਂ ਬੈਠਾ ਕੁਵਾਰਾ।
ਲੱਤਾਂ ਵੇਰ
ਉਹ ਯਾਰ ਖੁੱਲਾ ਮੈਂ ਤਾਂ ਲਿਆ, ਨੀਂਦ ਸੌਖੀ ਆਉਂਦੀ ਇਹਦੇ ਚ, ਠੀਕ ਹੈ।
ਆਹੋ ਤੇ ਇਹਨੇ ਪਾਇਆ ਸ਼ਰਾਰਾ ਪਰ ਬਾਥਰੂਮ ਨਹੀਂ ਖੁੱਲਾਉਂਦਾ।
ਲੈ ਨੀਂਦ ਕਹਿੰਦਾ ਸੌਖੀ ਆਉਂਦੀ ਹੈ, ਨੰਗਾ ਸੌਂ ਜਾ ਕਰ ਰਾਤ ਨੂੰ।
ਨੀਂਦ ਦਾ ਨਹੀਂ ਪੰਜਾਬ ਨਹੀਂ ਨਹੀਂ ਪਜਾਮੇ, ਮੇਰੀ ਗੱਲ ਸੁਣੋ, ਨਹੀਂ ਪਜਾਮੇ ਨਾਲ ਨੀਂਦ ਦਾ ਕੀ ਸੰਪਰਕ ਹੈ ਦੱਸੋ?
ਕੀ ਪਤਾ।
ਅਸੀਂ ਹੁਣ ਆ ਭੀੜੇ ਪਜਾਮੇ ਪਾਉਣੇ ਆ, ਸਾਨੂੰ ਕਿਤੇ ਨੀਂਦ ਨਹੀਂ ਆਉਂਦੀ ਦੱਸ?
ਹਾਂ, ਇਧਰ ਅਸੀਂ ਕਾਰਗੋ ਪਾਇਆ ਵਾ, ਜੇ ਜੀ ਕੀਤਾ ਦਸ ਹੋ ਜਾਣਾ।
ਇੱਧਰ ਆ ਵੇਖ, ਅਸੀਂ ਵੀ ਕਾਲੇ ਪਾਈ ਤੇ ਹੁਣ
ਉਹ ਭਰਾਵਾ ਪਤਾ ਤੁਸੀਂ ਪਜਾਮੇ ਜ਼ਿਆਦੇ ਵਧੀਆ ਪਾਏ ਆ ਭਰਾਵਾ,
ਕੀ ਵਧੀਆ ਲੋ ਯਾਰ, ਇੱਕੋ ਮਿੰਟ ਇੱਕ
ਵਧੀਆ ਦੀ ਨੀ ਗੱਲ, ਤੂੰ ਆਖਣਾ ਵੀ ਪਜਾਮੇ ਖੁੱਲੇ ਨਾਲ ਨੀਂਦ ਜ਼ਿਆਦੀ ਆਉਂਦੀ ਆ।
ਦੇ ਵਧੀਆ ਕਰ ਆ ਇਧਰ ਪਾਟਾ ਹੀ ਉਹ ਲੈ ਆਵੇ।
ਨਾ
ਕੀ ਵਧੀਆ ਵਾ, ਤੂੰ ਵਿਖਾ ਜੇ ਵੀ ਹੁਣ।
ਕੀ ਵਧੀਆ ਦੱਸ ਯਾਰ, ਕੀ ਵਧੀਆ ਦੱਸ, ਕੀ ਵਧੀਆ ਦੱਸ ਯਾਰ।
ਸਾਡੇ ਪਜਾਮੇ ਮਾੜੇ ਹੀ ਆ ਭਰਾ।
ਆ ਸੇਮ ਇੱਕੋ ਜਿਹੇ ਹੈਗੇ ਆ, ਤੂੰ ਸਗੋਂ ਫੇਰ ਸੋਹਣਾ ਲੱਗਣ ਡਿਆ ਅੱਜ।
ਸਸਤਾ ਜਿਹਾ ਪਜਾਮਾ ਭਰਾਵਾ ਦੱਸ।
ਨਹੀਂ ਅੱਗੇ ਕਾਲਾ ਜਿਹਾ
ਨਹੀਂ ਵਾਲ ਵੂਲ ਕਟਾਏ ਅੱਜ ਫਿਰ। ਆ ਸੋਨੇ ਦਾ ਕੜਾ ਓਏ
ਓਏ ਸੋਨੇ ਦਾ ਕੜਾ ਨਹੀਂ, ਮਾੜੀ ਮੋਟੀ ਇੱਧਰ ਸੋਨੇ ਦਾ ਕੜਾ ਪਾਇਆ ਅੰਦਰੇ, ਕੜਾ ਸੋਨੇ ਦਾ ਪਾਇਆ ਵਾ, ਹੋਰ ਕੀ ਚਾਹੀਦਾ?
ਆਰੇ ਬੜਾ ਵੇ ਇੱਕਦਮ ਹੀ। ਹਾਂ ਦੰਦ ਕਰੇੜੇ ਲਵਾਏ ਆ।
ਬਸ ਕੜਾ ਹੀ ਸੋਨੇ ਦਾ, ਬਾਕੀ ਮੈਂ ਨਹੀਂ ਨਾ ਸੁਣਦਾ।
ਹਾਂ ਚਲੋ ਠੀਕ ਆ, ਅੱਜ ਦੀ ਇਹਦੀ ਇੰਨੀ ਬੜੀ ਆ। ਬਸ ਮੈਂ ਸੱਚ ਦੱਸਣਾ ਸੀ, ਇਹਨੇ ਨਾ ਇੱਕ ਵੀਡੀਓ ਪਾਈ ਦੋ ਸੌ ਰੁਪਈਆ ਲੈਣ ਵਾਲੀ ਵੀ, ਮੈਂ ਨਾ ਦੋ ਸੌ ਰੁਪਈਆ ਮਤਲਬ ਵੀ ਮੈਂ ਕਿਸੇ ਕੋਲ ਮੰਗਣਾ ਵਾ, ਜਿਹਨੇ ਹਾਂ ਕਰਤੀ ਉਹਨੂੰ ਮੈਂ ਪੱਲਿਓਂ ਦੋ ਸੌ ਰੁਪਈਆ ਦੇਣਾ ਵਾ।
ਓਏ
ਇਹਨੂੰ ਕਈਆਂ ਬੰਦੇ ਹਾਂ ਵੀ ਕੀਤੀ, ਇਹਨੇ ਦਿੱਤਾ ਹੀ ਨਹੀਂ।
ਇਹਨੇ ਕਲਿੱਪਾਂ ਕੱਢਤੀਆਂ,
ਇਹਨੇ ਕਲਿੱਪ ਕੱਟਤੀ ਆ, ਉਹ ਕਲਿੱਪ ਹੀ ਨਹੀਂ ਪਾਈ।
ਇਹਨੇ ਉਹ ਕਲਿੱਪਾਂ ਹੀ ਕੱਟਤੀਆਂ ਵਾ ਜਿਹਨਾਂ ਹਾਂ ਕੀਤੀ ਆ।
ਇਹ ਜ਼ਿਆਦਾ ਦਿਖਾਉਂਦਾ ਝੂਠ ਵਿੱਚ ਵਲੋਗਾਂ ਦੇ।
ਹਾਂ ਨਹੀਂ ਅਸੀਂ ਤੈਨੂੰ ਗਾਂ ਇਹੋ ਗੱਲ ਕਵਾਂਗੇ,
ਉਹ ਨਹੀਂ ਗਾਇਸ, ਇਹ ਸੀਰੀਅਸ ਨਾ ਲੈ ਜਾਓ, ਮਜ਼ਾਕ ਡਿਆ ਕਰਨਾ, ਮੈਂ ਨਹੀਂ ਕੋਈ ਕਲਿੱਪ ਕਲੁੱਪ ਕੱਟੀ।
ਕੋਈ ਨਹੀਂ ਤੁਹਾਨੂੰ ਮੈਂ ਨਾ ਉਹ ਵੀਡੀਓ ਦਾ ਲਿੰਕ ਤੁਹਾਨੂੰ ਲਾ ਦੂੰ ਇਹਦੇ ਕਈ।
ਹਾਂ
ਆ ਵੇਖਿਓ, ਉਹਦੇ ਵਿੱਚ ਮੈਂ ਕਿਹਾ ਵੀ ਇਹਨੂੰ ਵੀ ਗੂਗਲ ਪੇ ਕਰਾ ਲਾ, ਹਲੇ ਮੇਰੇ ਕੋਲ ਉਹਦੇ ਵਿੱਚ ਜੀ ਵਾਲਾ, ਮੈਂ ਹਲੇ
ਹਾਂ
ਇਹ
ਹਾਂ
ਗੂਗਲ ਕੱਲਾ ਮੈਂ ਗੂਗਲ ਕੱਲਾ ਕਿਹਾ ਵੀ ਉਹਦੇ ਵਿੱਚ ਵੀ ਮੈਂ ਗੂਗਲ ਪੇ ਕਰ ਦਿੰਦਾ,
ਮਜ਼ਾਕ ਜੋ
ਕੋਈ ਨੀ ਮੈਂ ਕਰੂੰਗਾ ਨਾ, ਮੇਰੀ ਗੱਲ ਸੁਣ, ਉਨੀ ਕੁ ਕਲਿੱਪ ਕੱਢ ਕੇ ਨਾ ਇਹਨੇ ਕਿਹਾ ਵਾ, ਮੈਂ ਕੱਢ ਕੇ ਇਸੇ ਵਲੌਗ ਦੇ ਵਿੱਚ ਮੈਂ ਐਡ ਕਰ ਦੂੰਗਾ ਜਿੰਨੀ ਇਹਨੇ ਗੂਗਲ ਕਿਹਾ ਨਾ ਇੱਥੇ,
ਇਹਨੇ ਉਹ ਵੀ ਸੀਨ ਕੱਟਤਾ।
ਨਹੀਂ, ਇਹ ਝੂਠ ਆ।
ਤੇ ਤੁਸੀਂ ਚੈੱਕ ਕਰ ਲਓ, ਇਹ ਝੂਠਾ ਬੰਦਾ
ਨਹੀਂ ਝੂਠ ਏ,
ਇਹ ਝੂਠ ਬਲੌਗਰ।
ਇਹ ਝੂਠ ਬੋਲਦੇ ਪਏ, ਮੈਂ ਨਹੀਂ ਇਦਾਂ ਕਰਦਾ।
ਖੁਸ਼ਕੀ ਵਲੌਗਰ।
ਸਾਡੇ ਤੇ ਯਕੀਨ ਨਾ ਕਰੋ, ਤੁਸੀਂ ਵੀਡੀਓ ਚੈੱਕ ਕਰੋ, ਉਹਦੇ ਵਿੱਚ ਜਿੱਥੇ ਮੇਰੀ ਕਲਿੱਪ ਹੈ ਨਾ, ਮੈਂ ਇਹਨੂੰ ਕਿਹਾ ਵੀ ਗੂਗਲ ਪੇ ਕਰਾ ਲਾ, ਗੂਗਲ ਪੇ ਕਰਾ ਲੇ ਤਾਂ ਇਹਨੇ ਕੱਲਾ ਗੂਗਲ ਹੀ ਵਿੱਚ
ਸਹੀ ਹੈ। ਮੈਂ ਅੱਜ ਅੱਜ ਹੀ ਅੱਜ ਹੀ
ਇਹਨੇ ਮਜ਼ਾਕ 'ਚ ਕਿਹਾ ਸੀ।
ਆਇਆ, ਬਾਕੀ ਕੱਟਤਾ।
ਹੁਣ ਮਜ਼ਾਕ 'ਚ ਨਹੀਂ ਕਿਹਾ,
ਮਜ਼ਾਕ ਤੇ ਮੈਂ ਸੀਰੀਅਸ ਕਿਹਾ ਹੈ।
ਸਾਲਾ ਤੂੰ ਪਹਿਲਾਂ ਕਿਉਂ ਚੈਲੰਜ ਕੀਤਾ ਫਿਰ?
ਹੁਣ ਮੈਂ ਨਾ ਏਦਾਂ ਕਰੂੰਗਾ। ਚੱਲ ਅਸੀਂ ਚੁੱਪ ਚੁੱਪ ਚੁੱਪ, ਅਸੀਂ ਤੇ ਮਜ਼ਾਕ 'ਚ ਕਿਹਾ, ਜਿਹੜੇ ਬੰਦੇ ਹੋਰ ਹਾਂ ਕੀਤੀ ਉਹਨਾਂ
ਇਹਨੇ ਚੱਲ
ਉਹ ਨਹੀਂ, ਹੋਰ ਕਿਸੇ ਨੇ ਹਾਂ ਹੀ ਨਹੀਂ ਕੀਤੀ।
ਮੈਂ ਮਜ਼ਾਕ
ਸੌਂ ਖਾ, ਸੌਂ ਖਾ।
ਨਹੀਂ ਕੀਤੀ। ਹਾਂ ਖਾਨਾ ਸੌ ਜਿਹਦੀ ਮਰਜ਼ੀ ਖਵਾ ਲਓ, ਨਹੀਂ ਹਾਂ ਕੀਤੀ ਕਿਸੇ ਨੇ।
ਕਿਹਦੀ? ਕਿਸੇ ਨੇ ਨਹੀਂ ਕੀਤੀ? ਝੂਠੀ ਸੌਂ ਖਾ ਗਿਆ ਈ ਉਦਣ।
ਝੂਠੀ ਸੌ ਐਵੇਂ ਖਾ ਕੇ ਕੈਮਰਾ ਚੱਲਣ ਦਾ, ਮਜ਼ਾਕ ਥੋੜਾ ਡਿਆ।
ਤੂੰ ਉਦੋਂ ਉਦੋਂ ਕਹਿੰਦਾ ਮੈਨੂੰ ਹਾਂ ਕੀਤੀ ਕਈਆਂ ਬੰਦਿਆਂ
ਮੈਂ ਤੇ ਮਜ਼ਾਕ ਡਿਆ ਕਰਨ, ਕਿਸੇ ਨੇ ਨਹੀਂ ਹਾਂ ਕੀਤੀ।
ਆ, ਫਿਰ ਇਹਨੇ ਤੇ ਕੀਤੀ
ਦੋ ਤਿੰਨ ਬੰਦਿਆਂ ਆਂਦਾ ਕੀਤੀ ਸੀ ਹਾਂ, ਇੱਕ ਆਂਦਾ ਉਥੋਂ ਬੇਰੀ ਵਾਲਿਆਂ ਦਾ ਕੋਈ ਮੁੰਡਾ ਸੀਗਾ, ਮਤਲਬ ਉਹ ਉਹਨੇ ਹਾਂ
ਨਹੀਂ ਹਾਂ
ਮਿੱਠੀ ਬਣੇ ਕੌਣ ਨੇ।
ਕੀਤੀ ਸੀ, ਉਹਨੇ ਹਾਂ ਕੀਤੀ ਕਿਉਂ ਨਹੀਂ ਆਂਦਾ, ਉਹਨੇ ਇੱਕ ਹਾਂ ਕੀਤੀ ਸੀ, ਕਹਿੰਦਾ ਉਹਦੇ ਵੀ ਨਹੀਂ ਸੀਨ ਪਾਏ, ਤੇ ਮੈਂ ਜਿਹੜਾ ਗੂਗਲ ਪੇ ਹੈਗਾ ਮੇਰੇ ਅੱਗੇ ਉਹ ਸੀਨ ਕੱਟਤਾ ਇਹਨੇ।
ਨਹੀਂ ਕੀਤੀ, ਉਹ ਤੇ ਮਿਲਿਆ ਹੀ ਨਹੀਂ ਘਰੇ। ਉਹ ਜਾ ਝੂਠ ਵੱਡੀ ਆਉਂਦੇ। ਨਹੀਂ ਨਹੀਂ ਉਹ ਭਰਾਵਾ ਵੇਖ ਲਿਓ।
ਕੋਈ ਛੱਡੋ, ਤੁਸੀਂ ਵੀਡੀਓ ਇਹਦੀ ਵੇਖ ਲਿਓ, ਉਹ ਚ ਮੈਂ ਗੂਗਲ ਕਿਹਾ ਕਿ ਨਹੀਂ ਕਿਹਾ।
ਹਾਂ ਇਹਨੇ ਗੂਗਲ ਕਿਹਾ, ਉਹਦੇ ਵਿੱਚ ਗੂਗਲ ਪੇ ਕਹਿ ਕਿਹਾ ਸੀ ਕਰਾ ਲਾ, ਤੇ ਇਹਨੇ ਫਿਰ ਕੱਟਤੀ ਵੀ ਚਲ ਕੋਈ ਨਹੀਂ ਛੱਡੋ ਕਰਨੀ, ਮੈਂ
ਨਹੀਂ ਨਹੀਂ ਏਦਾਂ ਨਹੀਂ, ਏਦਾਂ ਨਹੀਂ,
ਦੱਸ ਫਿਰ ਤੂੰ ਕੀ
ਲਾਉਣੀ ਨਹੀਂ ਤੇਰੀ ਵੀਡੀਓ ਨਹੀਂ ਲਾਉਣੀ ਮੈਂ ਵਿੱਚ, ਫਿਰ ਕੋ ਲੋਕਾਂ ਨੇ ਕਹਿਣਾ ਵੀ ਉਹੋ ਜਿਹੀ ਹੈ, ਮੈਂ ਤੇਰੀ ਵੀਡੀਓ ਨਹੀਂ ਲਾਉਣੀ ਵਿੱਚ ਹੁਣ, ਤੈਨੂੰ ਲਾ ਦੂੰਗਾ।
ਇਹ ਗਲਤ ਗਲਤ ਗੱਲ ਹੈ।
ਨਹੀਂ ਯਾਰ ਲਾਉਣੀ, ਪਰ ਮੈਂ ਕਿਹਾ ਹੀ ਨਹੀਂ ਇਦਾਂ, ਪਰ ਜੇ ਸਮਝਣਾ ਸਮਝ ਲਿਓ ਭਰਾਵਾ, ਅਸੀਂ ਕਹਿ ਨਹੀਂ, ਪਰ ਮੈਂ ਨਹੀਂ ਕਿਹਾ।
ਨਹੀਂ ਇਹ ਬੰਦਾ ਫਿਰ ਇਹ ਲੱਸੀ ਇਹ
ਕਿਹਾ ਤੂੰ ਕਿਆ ਤੂੰ? ਚਲੋ ਕੋਈ ਨਹੀਂ, ਬਾਕੀ ਇਹਦੀ ਇੱਕ ਵੀਡੀਓ ਆ ਗਈ ਉੱਤੇ ਸੁੱਤੇ ਕਰਮ, ਤੇ ਸੁੱਤੇ ਕਰਮ ਜਗਾਉਣ ਵਾਲੀ ਬਹੁਤ ਵਧੀਆ ਬਣੀ ਆ, ਜਾ ਕੇ ਤੁਸੀਂ ਚੈੱਕ ਕਰ ਸਕਦੇ ਇਹਦੀ ਵੀਡੀਓ।
ਇਹ
ਹੁਸਨਪ੍ਰੀਤ ਚੈਨਲ ਇਹਦਾ ਕਿਹੜਾ ਓਏ?
ਹਾਸਾ।
ਸੁੱਤੇ ਕਰਮ ਕਿਹੜੀ ਵੀਰ?
ਹੁਸਨਪ੍ਰੀਤ ਸੁੱਤੇ ਕਰਮ,
ਸੁੱਤੇ ਕਰਮਾਂ ਕੀ ਕਦੀ ਸੀ।
ਕਿਹੜੀ?
ਸੁੱਤੇ ਕਰਮਾਂ ਦਾ ਸਫ਼ਰ।
ਸੁੱਤੇ ਕਰਮਾਂ ਦਾ ਸਫ਼ਰ ਜ਼ਰੂਰ ਦੇਖਿਓ ਜਾ ਕੇ।
ਸੁੱਤੇ ਕਰਮਾਂ ਦਾ ਸਫ਼ਰ, ਜਾ ਕੇ ਵੇਖੋ।
ਸਟੋਰੀ ਟਾਈਮ ਵੀਡੀਓ ਆ, ਬਹੁਤ ਜ਼ਿਆਦਾ ਘੈਂਟ ਬਣੀ ਆ।
ਹਾਂ, ਜਾ ਕੇ ਵੇਖੋ, ਸਟੋਰੀ ਟਾਈਪ ਵੀਡੀਓ ਬਹੁਤ ਘੈਂਟ ਬਣੀ ਆ, ਤੁਹਾਨੂੰ ਹਾਸਾ ਮਾਸਾ ਨਹੀਂ ਆਉਣਾ ਉਹਦੇ ਵਿੱਚ, ਮਤਲਬ ਵੀ ਸਟੋਰੀ ਬਹੁਤ ਘੈਂਟ ਆ, ਇਮੋਸ਼ਨਲ ਜੀ,
ਅਸਲ 'ਚ ਇਮੋਸ਼ਨਲ ਸਟੋਰੀ ਆ, ਥੋੜੀ ਹੋਣਾ ਉਹ 'ਚ।
ਇਮੋਸ਼ਨਲ
ਇਮੋਸ਼ਨਲ ਸਟੋਰੀ, ਹਾਸਾ ਨਹੀਂ ਆਉਣਾ। ਬਾਕੀ ਤੁਸੀਂ ਹਾਂ
ਹੁਣ ਸੁੱਤੇ ਕਰਮਾਂ ਬਣਾਈ ਵੀ ਬੰਦਾ ਗਰੀਬ ਹੁੰਦਾ, ਉਹ ਕਿੱਦਾਂ ਅਮੀਰ ਹੁੰਦਾ, ਉਹਦਾ ਸਫ਼ਰ ਵਿਖਾਇਆ ਉਹ ਚੀਜ਼ ਦਾ।
ਕਿੱਦਾਂ ਅਮੀਰ ਹੁੰਦਾ ਸਫ਼ਰ ਦਿਖਾਇਆ,
ਬਾਕੀ ਤੁਸੀਂ ਵੇਖੋਗੇ ਤੁਹਾਨੂੰ ਵੀ ਸਿੱਖਣ ਨੂੰ ਮਿਲੂ ਉਹਦੇ ਵਿੱਚੋਂ ਕਿ ਕਿੱਦਾਂ ਕਿੱਦਾਂ ਵੀਡੀਓ ਵੇਖਣੀ, ਕਿੱਦਾਂ ਬਣਾਉਣੀ, ਕਿੱਦਾਂ ਵਾ ਐਡਿਟ ਕਿੱਦਾਂ ਕਰਨੀ, ਸਾਰਾ ਕੁਝ ਪਤਾ ਲੱਗ ਜਾਣਾ ਆਵੇ ਬੰਦਾ।
ਜ਼ਰੂਰ ਚੈੱਕ ਕਰੋ ਜੀ,
ਕਮੈਂਟ ਕਰਕੇ ਦੱਸਿਓ, ਠੀਕ ਹੈ?
ਜ਼ਰੂਰ ਚੈੱਕ ਕਰਿਓ ਸੁੱਤੇ ਕਰਮ।
ਕਮੈਂਟ ਕਰਕੇ ਦੱਸਿਓ।
ਤੇ ਉਹ ਤੁਹਾਨੂੰ ਮਿਲ ਜੂ ਹੁਸਨਪ੍ਰੀਤ ਦੇ ਚੈਨਲ ਤੇ। ਹੁਸਨਪ੍ਰੀਤ ਇਹਦੀ ਫੋਟੋ ਲੱਗੀ, ਨਾਲ ਇਹਦੀ ਘਰ ਦੀ ਵਾਈਫ ਦੀ ਫੋਟੋ ਲੱਗੀ ਘਰ ਦੀ ਦੀ, ਤੇ ਚੈੱਕ ਕਰ ਲਓ, ਡੀਪੀ ਲੱਗੀ ਇਹਦੀ।
ਹਾਂ, ਇਹਦਾ ਚੈਨਲ
ਪਹਿਲੇ ਨੰਬਰ ਤੇ ਅਕਾਊਂਟ ਹੀ ਆਉਂਦਾ ਮੇਰਾ।
ਪਹਿਲੇ ਨੰਬਰ ਤੇ ਅਕਾਊਂਟ ਇਹਦਾ
ਪਹਿਲੇ ਨੰਬਰ ਦਾ ਇਹ ਕਹਿ ਨਹੀਂ ਸਕਦੇ ਆਵੇ ਨਾ ਆਵੇ, ਪਰ ਆ ਜਾਂਦਾ ਵਾ।
ਨਹੀਂ ਆ ਜਾਂਦਾ ਪਹਿਲੀ ਦੇ ਸਰਚ ਕੀਤਾ
ਪਹਿਲੇ ਤੇ ਹੀ ਅਕਾਊਂਟ
ਹੋਰ ਵੀਰ ਜੀ, ਪਹਿਲੇ ਨੰਬਰ ਤੇ ਅਕਾਊਂਟ ਆ ਜਾਣਾ ਉੱਤੇ ਇਹਦਾ, ਚੈੱਕ ਕਰ ਲਿਓ ਜਾ ਕੇ।
ਜੋੜ ਕੇ ਹੁਸਨਪ੍ਰੀਤ
ਹਾਂ, ਹੁਸਨਪ੍ਰੀਤ ਲੈ ਲਿਓ।
ਜੋੜ ਕੇ।
ਸੁੱਤੇ ਕਰਮ ਜ਼ਰੂਰ ਵੇਖਿਓ ਇਹਦੇ ਕਿਦਾਂ ਦੇ ਆ।
ਵੇਖ ਲੈ।
ਉਦੋਂ ਦੇ ਸੁੱਤੇ ਕਰਮ ਅਜੇ ਤੱਕ ਤੇਲ ਹੀ ਨਹੀਂ ਲੱਭਾ ਬਾਅਦ ਤੇ ਤੇਲ ਹੀ ਨਹੀਂ ਵਾਲਾ ਆਇਆ ਤੇ ਤੇਲ ਹੀ ਗਵਾਚ ਗਿਆ ਰਾ।
ਲੱਸੀ ਬੜੀ ਮਿਲੀ ਆ ਵੀਡੀਓ ਜਿੰਨੇ ਤੇ
ਲੱਸੀ ਬਹੁਤ ਸਵਾਦ ਹੈ ਇਹ ਜਿਹੜੀ ਬਣਾਈ ਆ।
ਹਾਂ ਕੱਚੀ ਲੱਸੀ।
ਬਾਕੀ ਉਹ ਚਲੋ ਜੋ ਵੀ ਆਪਾਂ ਸਮਝਾ ਕਰਦੇ ਰਹਿੰਦੇ ਆ, ਸਾਡਾ ਟੀਮ ਵਰਕ ਆ ਸਾਰੇ। ਆਵੇ ਆ ਭਰਾ ਸ਼ੇਰਾ ਵੀਰ, ਮਜ਼ਾਕ ਤੇ ਕਰਦੇ ਰਹਿੰਦੇ, ਇੰਦਰ ਡਾਇਰੈਕਟਰ, ਰਾਈਟਰ, ਪ੍ਰੋਡਿਊਸਰ, ਤੇ ਆ ਆਪਣਾ ਐਕਟਰ ਆ ਮੇਨ ਮੇਨ ਲੀਡ ਕਰਦਾ ਜਿਹੜਾ ਜਿਹ 'ਚ।
ਇਹ ਵੈਸੇ ਮਜ਼ਾਕ ਕਰ ਮਜ਼ਾਕ
ਤੇ ਬਾਕੀ ਸਾਡੀ ਚੌਂ ਦੀ ਟੀਮ ਆ, ਅਸੀਂ ਤਾਂ ਮਜ਼ਾਕ ਕਰਦੇ
ਫੇਰ ਮਹਿਕਮਾ ਹਾਸਾ ਹੀ ਚੌਂ ਜਾਣਾ।
ਹਾਸਾ ਮਜ਼ਾਕ ਕਰਦੇ ਨੇ, ਕੋਈ ਵੀ ਗੱਲ ਨੂੰ ਸੀਰੀਅਸ ਨਹੀਂ ਕਿਸੇ ਨੇ ਵੀ ਲੈਣਾ, ਵੈਸੇ ਮਜ਼ਾਕ ਕਰਦੇ
ਰਹਿੰਦੇ ਆ ਇੱਕ ਦੂਜੇ ਨਾਲ, ਸੀਰੀਅਸ ਨਹੀਂ ਲੈਣਾ। ਤੇ ਅਸੀਂ ਆ ਸਮਝਾ ਕੇ ਤਾਂ ਕਰਦੇ ਰਹਿੰਦੇ ਆ, ਸਾਡੀਆਂ ਵੀਡੀਓ ਹਾਸੇ ਮਜ਼ਾਕ ਵਾਲੀਆਂ ਇੱਧਰ ਰਹਿੰਦੀਆਂ, ਵਲੌਗ ਵੀ
ਤੇ ਕੋਈ ਬਲੌਗ ਵੇਖ ਕੇ ਖੁਸ਼ ਹੋ ਜੇ, ਐਂਟਰਟੇਨਮੈਂਟ ਕਰ ਦਿੱਤਾ ਵਾ।
ਖੁਸ਼ ਹੋ ਜੇ
ਕੋਈ ਵੀ ਗੱਲ ਜੋ ਵੀ ਕਿਹਾ ਸਾਰਾ ਕੁਝ ਝੂਠ ਆ, ਦਿਲ ਤੇ ਨਹੀਂ ਕਿਸੇ ਨੇ ਵੀ ਲਾਉਣੀ, ਵੈਸੇ ਮਜ਼ਾਕ ਕਰਦੇ ਆ।
ਬਸ, ਦਿਲ ਤੇ ਨਹੀਂ ਲਾਉਣੀ ਕਿਸੇ ਨੇ ਗੱਲ, ਇਹ ਦਿਲ ਤੇ ਲਾਉਣੀ ਬਸ ਹੌਲੀ ਹੌਲੀ ਕਰਕੇ।
ਆਪਣਾ ਛੋਟਾ ਭਰਾ, ਛੋਟਾ ਭਰਾ ਵਾ, ਇਹਨੂੰ ਹਾਸਾ ਮਜ਼ਾਕ ਤਾਂ ਕਰਦੇ ਰਿਹਾ, ਆਪਣੇ ਤੋਂ ਛੋਟਾ ਸਾਰਾ।
ਹਾਂ, ਛੋਟਾ ਭਰਾ, ਛੋਟਾ ਭਰਾ ਛੋਟਾ ਵਾ, ਕਹਿ ਨਹੀਂ ਬੇਇੱਜ਼ਤੀ ਕਰਕੇ ਨਾ ਸਮਝਾ
ਉਹ ਸਹੀ ਆ, ਪਰ ਆਹ ਮਜ਼ਾਕ ਨਹੀਂ।
ਇਹ ਨਹੀਂ ਆ ਨਹੀਂ
ਆ ਨਹੀਂ ਆ
ਓਏ ਯਾਰ,
ਲੈ ਲੈ ਮੈਨੂੰ ਸੋਹਣੀ ਸਲਾਰਾ।
ਚਲਾ ਆ ਨਹੀਂ ਮਜ਼ਾਕ ਦੂਰੋਂ ਵਿਖਾਉਣਾ ਮੈਂ।
ਪੈ ਗਿਆ ਨੀ ਸੋਹਣੀਆਂ ਖਲਾਰਾ ਲਾਰਾ ਲਿਆ ਹੁਣ ਮੈਂ ਜਰਾ।
ਕਰੀ ਹਿੱਲੀ ਮੜਾ, ਹਿੱਲੀ ਮੜ, ਲੱਤ ਜੀ ਲਾਈ, ਲੱਤ ਜੀ ਲਾਈ ਓਏ, ਮੜੀ ਇੰਜ ਕਰੀ
ਹਾਂ ਲੱਤਾਂ ਦੇ ਵਿੱਚ ਉਦਾਂ ਨਹੀਂ ਦਿਖਣ ਡੀਆਂ ਤੇ ਜਿੱਦਾਂ ਖੁੱਲਾ ਪਜਾਮਾ ਪਾਇਆ
ਕੋੜੇ ਚਮਕਣੀ ਬੜਾ ਡਿਆ ਓਏ ਤੇ।
ਨਾ।
ਚਲੋ ਠੀਕ ਹੈ, ਮਿਲਦੇ ਹਾਂ ਬਾਅਦ ਚ, ਕੰਟੀਨਿਊ ਕਰਦੇ ਹਾਂ ਵਲੌਗ ਇਦਾਂ ਹੀ। ਇੱਦਾਂ ਪਾਣੀ ਕਲਿੱਪ ਸਾਰੀ ਮੈਂ
ਆਏ ਤੇ ਚਿੱਪ ਤੇ ਰੇਤੀ ਲਾਈ ਉਹਦੇ ਤੱਕ।
ਤਿੰਨ ਮਿੰਟਾਂ ਦੀ ਤੇ ਕਲਿੱਪ ਹੀ ਬਣਾਤੀ ਹੋਣੀ ਨੇ। ਤਿੰਨਾਂ ਚੌਂ ਮਿੰਟਾਂ ਦੀ ਤੇ
ਕੀ ਕੀ
ਚਿੱਪ
ਕਲਿੱਪ ਤੇਰੀ ਇਹੋ ਹੀ ਬਣ ਗਈ ਏ।
ਵਾਹ, ਤੇ ਚਿੱਪ ਤੇ ਰੇਤੀ ਲਾਈ, ਇਹਦੀ ਮੈਮਰੀ ਤੇਜ਼ ਕਰੀਏ।
ਹੁਣ ਤੇ ਸਿਮ ਵੀ ਚੇਂਜ ਕਰਾਤੀ ਆ।
ਉਹ ਖਾਈ ਚਿੱਪ ਜੀ ਤੇ
ਹੁਣ ਤਾਂ ਸੇਮ ਵੀ ਫਾਈਵ ਜੀ ਕਰਾ
ਚਿੱਪ ਇਹਦੀ ਵੇਖਿਓ ਮਾੜੀ ਜੀ ਗਾਇਸ,
ਹੋ ਚੇ ਪਤਾ।
ਤੇਰਾ ਵਾ।
ਉੱਥੋਂ ਹੀ ਸਾਰੀ ਮਿਲਦੀ ਪਾਵਰ ਇਹਨੂੰ।
ਆਹੋ, ਉਹਦਾ ਮੇਨ ਪਾਵਰ ਸੋਰਸ ਆ।
ਮੈਂ ਅੱਜ ਮੈਂ ਮੇਰੇ ਦਾ ਵਲੌਗ ਦਾ ਨਾਮ ਹੀ ਰੱਖਣਾ ਹੁਸਨ ਦੀ ਲੱਭ ਗਈ ਗਵਾਚ ਗਈ ਚਿੱਪ।
ਹਾਂ,
ਹੁਸਨ ਦੀ ਏ ਇਹਨੇ A I chip ਰਖਾਈ ਆ, ਜਿੱਦਾਂ Samsung ਦੇ ਫੋਨ ਚ ਹੁੰਦਾ ਨਾ A
A I chip,
ਹਾਂ,
I, ਇਹਦੇ ਇਨਬਿਲਟ A I Samsung ਦੇ ਫੋਨ ਚ ਤਾਂ ਹੋਣਾ, ਇਹਦੇ ਤੇ ਦੋ ਹਜ਼ਾਰ ਤਿੰਨ ਤਿੰਨ ਚਾਰ ਤੋਂ ਆ ਗਿਆ
A I feature ਇਹਦੀ
ਜਨਮ ਕਦੋਂ ਦਾ ਤੇਰਾ ਹੁਸਨ?
ਦੋ ਹਜ਼ਾਰ ਚਾਰ ਦਾ।
ਚਾਰ ਦਾ, ਦੋ ਹਜ਼ਾਰ ਚਾਰ ਦੀ ਚਿੱਪ ਲੱਗੀ ਇਹਦੇ।
ਆ ਬਸ ਥੋੜੀ ਐਕਸਪਾਇਰ ਹੋ ਗਈ, ਹੁਣ ਨਵਾਂ ਪ੍ਰੋਸੈਸਰ ਪਾਉਣ ਵਾਲਾ ਇਹਦਾ।
ਨਵਾਂ ਪ੍ਰੋਸੈਸ।
ਸੋ ਗਾਇਸ, ਹੁਣ ਚਲਾਉਣ ਡਿਆ ਇੰਦਰ ਬੰਬ ਪਟਾਕੇ ਲਾਲ ਜਿਹੜੇ ਬਚੇ ਸੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਉਹਨਾਂ ਦਾ ਕਰਕੇ ਬਚਾ ਕੇ ਰੱਖੇ ਅਸੀਂ, ਤਾਂ ਕਰਕੇ ਚਲਾਉਣ। ਚਲੋ ਲਗਾਓ ਅੱਗ। ਓਏ ਚੱਪਲ ਰਹਿ ਗਈ ਮੇਰੀ, ਚੱਪਲ ਰਹਿ ਗਈ ਮੇਰੀ ਕਿੱਥੇ? ਉਹ ਲੈ,
ਇੱਕ ਮਾਰ ਚੱਲਿਆ।
ਆਹੋ, ਇਹ ਚ ਉਹ ਕਿੰਨੀ ਕੁਆਲਿਟੀ ਆਉਂਦੀ
ਮੈਂ ਦੂਜਾ ਲੈ ਕੇ ਆਉਣਾ ਆਪਣੇ ਕੋਲ, ਦੂਜੇ ਵੀ ਤੇਰੇ ਤੇਰੇ ਤੇਰੇ
ਉਹਦੇ ਵਿੱਚ ਜ਼ਿਆਦਾ ਕੁਆਲਿਟੀ ਆਉਂਦੀ, ਮਤਲਬ ਵੀ ਮੇਰੇ ਨਾਲੋਂ ਉਹਦੇ ਲਈ ਜ਼ਿਆਦਾ ਕੁਆਲਿਟੀ ਆਉਂਦੀ ਸੀ ਮੇਰੇ ਫੋਨ ਨਾਲੋਂ। ਸੋ ਗਾਇਸ, ਹੁਣ ਚਲਾਉਂਦੇ ਆ ਚਿੜਚਿੜਾ ਚਿੜਚਿੜਾ ਹੱਥ ਹੱਥ 'ਚ ਚਲਾਈ ਜਾਂਦਾ,
ਇਹ ਕਿਹੜਾ ਫੜਨਾ? ਇੱਧਰ ਆਓ। ਆਓ ਗਾਇਸ,
ਠੋਸ ਹੋ ਗਿਆ ਕੰਮ। ਓਏ ਇੱਕ ਚੱਲਿਆ ਚੱਲਿਆ।
ਆ ਚਲਾਉਂਦੇ ਆ। ਕਦੋਂ ਚਲਾਉਣਾ ਪੈਂਦਾ ਇੱਥੇ ਇੱਥੇ ਕਿ ਸੁੱਟੂ ਹੁਣ ਮੈਂ, ਠੀਕ ਆ।
ਹੂੰ
ਚੱਲ ਭਾ।
ਖਤਮ ਕਹਾਣੀ ਇਹਨਾਂ ਦੀ। ਓਏ ਓਏ ਨਾਲੇ ਲਾਲ ਪਟਾਕੇ ਚਲਾ ਵਧੀਆ ਵਾ।
ਹਾਂ, ਨੂੰ ਦੋਵਾਂ ਨੇ ਘੇਰੀ ਲਾ।
ਸੋ ਗਾਇਸ, ਸਾਨੂੰ ਦੋਵਾਂ ਨੇ ਇੱਕੇ ਰੀ ਲਾ ਦਿੰਦੇ ਅੱਗ। ਇਹ 'ਚ ਜ਼ਿਆਦਾ ਕੁਆਲਿਟੀ ਵਾਲੀ ਦੇਖੋ, ਸੈਮਸੰਗ ਦਾ ਫੋਨ ਫਿਰ ਸੈਮਸੰਗ ਹੀ ਆ। ਆੜੀ ਦੂਜੀਆਂ ਵੀਡੀਓ ਵਿੱਚ ਹੀ ਬਣਦੀਆਂ ਸਾਰੀਆਂ ਜਿਹੜੀ ਕਮੇਡੀ ਬਣਾਉਂਦੇ ਆ। ਬਣ ਗਈ ਬਣ ਗਈ ਗੇਮ ਇਹਦੀ ਤੇ।
ਚਲੋ ਥੋੜੀ ਬਣੀ ਭਾਵੇਂ ਭਰੀ ਦੇਗੀ ਨਾ।
ਹੁਣ ਇੱਕੇ ਲਾਲ ਪਟਾਕੇ ਵਾਹ ਇਕੱਠੇ ਕਰਕੇ ਨਾ ਇੱਕੇ ਚ ਆ ਚਲਾ ਦੇ। ਤੇ ਗਾਇਸ, ਅੱਜ ਦਾ ਵਲੌਗ ਮੈਂ ਇੱਥੇ ਐਂਡ ਕਰਦਾ ਵਾਂ। ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਕੱਲ ਨਵੇਂ ਵਲੌਗ ਦੇ ਵਿੱਚ, ਉਹਨਾਂ ਦੇਰ ਲਈ ਬਾਏ ਬਾਏ, ਗੁੱਡ ਨਾਈਟ।